ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਇਸ ਨਵੇਂ ਲਾਈਵ ਦੇ ਵਿੱਚ ਸਵਾਗਤ ਹੈ। ਤੇ ਅੱਜ ਸਾਡੇ ਨਾਲ ਇਸ ਲਾਈਵ ਦੇ ਵਿੱਚ ਮੇਰਾ ਭਤੀਜਾ ਹੋਊਗਾ ਤੇ ਇਹਦੀ ਵੀ ਆਪਾਂ ਦੋ ਗੱਲਾਂ ਸੁਣ ਲਈਏ।
ਜੀ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ।
ਲੈ ਬਈ, ਕਰ ਦਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ। ਅੱਜ ਜਿਹੜੀ ਆਪਾਂ ਤੁਹਾਨੂੰ ਕਵਿਤਾ ਸੁਣਾਉਣੀ ਹੈ, ਉਹ ਫੇਸਬੁੱਕ ਦੇ ਆਧਾਰ ਤੇ, ਕਿਉਂਕਿ ਫੇਸਬੁੱਕ, ਇੰਸਟਾਗ੍ਰਾਮ ਤੋਂ ਜਾਂ WhatsApp ਤੋਂ ਬਿਨਾਂ ਅੱਜ ਜ਼ਿੰਦਗੀ ਸਾਨੂੰ ਅਜੀਬ ਜਿਹੀ ਲੱਗਦੀ ਹੈ। ਸਾਡੇ ਫੋਨ ਦੇ ਵਿੱਚੋਂ ਨੈੱਟ ਪੈਕ ਮੁੱਕ ਜਵੇ ਤਾਂ ਸਾਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਉਂਕਿ ਇਸ ਪ੍ਰਕਾਰ ਦਾ ਨਸ਼ਾ ਇਹਨਾਂ ਚੀਜ਼ਾਂ ਦਾ ਸਾਨੂੰ ਹੋ ਗਿਆ। ਤੇ ਆਓ ਆਪਾਂ ਹੁਣ ਬਾਹਲੀਆਂ ਗੱਲਾਂ ਨਹੀਂ ਕਰਦੇ ਤੇ ਆਪਣੀ ਕਵਿਤਾ ਸ਼ੁਰੂ ਕਰਦੇ ਹਾਂ। ਫੇਸਬੁੱਕ ਤੇ ਆਈ ਬੇਬੇ, ਤੇ ਹੱਸਣ ਵਾਲੀ ਗੱਲ ਹੈ ਕਿ ਫੇਸਬੁੱਕ ਤੇ ਆਈ ਬੇਬੇ, ਪਹਿਲੀ ਸੋਹਣੀ ਜਿਹੀ ਫੋਟੋ ਲਾਈ ਬੇਬੇ। ਫੇਸਬੁੱਕ ਤੇ ਆਈ ਬੇਬੇ, ਪਹਿਲਾਂ ਸੋਹਣੀ ਜਿਹੀ ਫੋਟੋ ਲਾਈ ਬੇਬੇ, ਉੱਦਾਂ ਕਿਸੇ ਨਾਲ ਗੱਲ ਨਾ ਕਰਦੇ, ਉੱਦਾਂ ਕਿਸੇ ਨਾਲ ਗੱਲ ਨਾ ਕਰਦੇ, ਕੈਪਸ਼ਨ ਵਿੱਚ ਲਿਖਦੇ, ਅੱਜ ਮੈਨੂੰ ਫਿਰ ਤੇਰੀ ਯਾਦ ਆਈ ਨੀ ਬੇਬੇ। ਚਾਚਾ ਜੀ ਨੇ ਵੀ ਲਾਈਕ ਕੀਤਾ। ਜਦੋਂ ਤੁਸੀਂ ਫੇਸਬੁੱਕ ਤੇ ਕੋਈ ਪੋਸਟ ਪਾਉਂਦੇ ਹੋ ਨਾ, ਤੁਹਾਨੂੰ ਲਾਈਕ ਕਰਦਾ, ਕਮੈਂਟ ਕਰਦਾ। ਉਸੇ ਤਰ੍ਹਾਂ ਚਾਚਾ ਜੀ ਨੇ ਲਾਈਕ ਕੀਤਾ, ਮਾਸੀ ਨੇ ਫਿਰ ਦੱਬ ਕੇ ਸ਼ੇਅਰ ਕੀਤਾ। ਤਾਇਆ ਕਹਿੰਦਾ, ਓਏ ਬੇਬੇ ਵੀ ਆ ਗਈ ਫੇਸਬੁੱਕ ਤੇ। ਕਿਸੇ ਨੇ ਕਮੈਂਟ ਕੀਤਾ, ਬਾ ਬੇਬੇ ਸੋਹਣੀ ਲੱਗਦੀ ਐ ਤੂੰ ਫੇਸਬੁੱਕ ਤੇ। ਪਿੰਡ ਦੀਆਂ ਮਾਮੀਆਂ ਨੇ ਕਹਿ ਦਿੱਤਾ, ਓਏ ਇਹ ਤਾਂ ਆਪਣੀ ਬੇਬੇ ਰਾਣੀ ਆ। ਮੁੰਡਾ ਸੈਲਫੀ ਪਾਉਂਦਾ, ਨਾਲ ਲਿਖ ਦਿੰਦਾ ਐਟੀਟਿਊਡ ਕਿੰਗ। ਪਰ ਪਿੱਛੋਂ ਦੀ ਜਦੋਂ ਕੋਈ ਮੋਟਰਸਾਈਕਲ ਲੰਘਦਾ ਨਾ, ਉਹ ਆਵਾਜ਼ ਕਰਕੇ ਲੰਘਦਾ, ਕਰਦਾ ਸਿੰਘ ਸਿੰਘ ਸਿੰਘ, ਤੇ ਫਿਰ ਉਹ ਥੋੜ੍ਹੀ ਜਿਹੀ ਵੀਡੀਓ ਉਹਨਾਂ ਦੀ ਖਰਾਬ ਵੀ ਹੋ ਜਾਂਦੀ ਹੈ। ਕਦੇ ਕੋਈ ਕੁੜੀ ਲਿਖਦੀ ਹੈ ਨੋ ਮੇਕਅਪ ਲੁੱਕ ਟੂਡੇ, ਕਿ ਅੱਜ ਮੈਂ ਕੋਈ ਮੇਕਅਪ ਨਹੀਂ ਕੀਤਾ, ਬਿਨਾਂ ਮੇਕਅਪ ਤੋਂ ਇਹ ਵੀਡੀਓ ਪਾਈ ਹੈ। ਪਰ ਫਿਰ ਫਿਰ ਫਿਲਟਰ ਸਨੈਪਚੈਟ ਦਾ ਸੀ। ਬਸ ਇਹੀ ਪਲੇ ਹੈ ਕਿ ਅਸੀਂ ਸਨੈਪਚੈਟ ਨੂੰ ਸਿਰਫ ਫੋਟੋਆਂ ਖਿੱਚਣ ਲਈ ਵਰਤਦੇ ਹਾਂ। ਪਿੰਡ ਦਾ ਸਰਪੰਚ ਵੀ ਬਣਿਆ ਹੁਣ ਆਨਲਾਈਨ ਸਟਾਰ, ਲਿਖਦਾ ਵੋਟ ਫॉर ਮੀ। ਹੁਣ ਆਨਲਾਈਨ ਦਾ ਜ਼ਮਾਨਾ ਭਾਈ, ਸਰਪੰਚ ਵੀ ਵੋਟਾਂ ਫਿਰ ਆਨਲਾਈਨ ਹੀ ਮੰਗੂਗਾ। ਪਿੰਡ ਦਾ ਸਰਪੰਚ ਵੀ ਬਣਿਆ ਹੁਣ ਆਨਲਾਈਨ ਸਟਾਰ, ਲਿਖਦਾ ਵੋਟ ਫॉर ਮੀ, ਰੱਖਦਾ ਇੰਗਲਿਸ਼ ਦੇ ਵਿੱਚ ਆਪਣੇ ਮੁੱਦੇ ਵਾਰ-ਵਾਰ, ਕਿਉਂਕਿ ਅੱਜ ਕੱਲ੍ਹ ਸਾਨੂੰ ਆਦਤ ਪੈ ਗਈ ਕਿ ਅਗਰ ਅਸੀਂ ਇੰਗਲਿਸ਼ ਦੇ ਵਿੱਚ ਕੁਝ ਲਿਖੀਏ ਨਾ ਨਾ ਤਾਂ ਸਾਡਾ ਇੰਪ੍ਰੈਸ਼ਨ ਨਹੀਂ ਪੈਂਦਾ।
ਕਿਸੇ ਦੇ ਖੇਤਾਂ ਚੋਂ ਪਾਈ ਫੋਟੋ, ਕੈਪਸ਼ਨ ਵਿੱਚ ਲਿਖਦੇ ਨੇ ਹਾਰਡ ਵਰਕ ਲਾਈਫ। ਉੱਦਾਂ ਭਾਵੇਂ ਕੋਈ ਕੰਮ ਨਾ ਕਰੀਏ, ਪਰ ਫੇਸਬੁੱਕ ਤੇ YouTube ਤੇ ਵੀਡੀਓ ਪਾਉਣ ਲਈ ਸਾਨੂੰ ਕੈਪਸ਼ਨ ਬਣਾਉਣੀ ਪੈਂਦੀ ਹੈ, ਉਹਦੇ ਵਿੱਚ ਲਿਖਣਾ ਪੈਂਦਾ ਹਾਰਡ ਵਰਕ ਲਾਈਫ, ਪਰ ਪਿੱਛੇ ਟਰੈਕਟਰ ਚਲਾਉਂਦੀ ਸੀ ਉਹਦੀ ਵਾਈਫ। ਤੇ ਮੁੰਡੇ ਦਾ ਕੰਮ ਨਹੀਂ ਕਰਦੇ, ਫਿਰ ਘਰ ਵਾਲੀਆਂ ਜਦੋਂ ਟਰੈਕਟਰ ਚਲਾਉਂਦੀਆਂ ਨੇ ਤਾਂ ਇਸੇ ਤਰ੍ਹਾਂ ਦਾ ਹੀ ਫਿਰ ਕੁਛ ਨਾ ਕੁਛ ਲਿਖਦੇ ਨੇ। ਬਿੱਲੀ ਦੀ ਵੀਡੀਓ ਪਾਈ ਤੇ ਇਹ ਨਹੀਂ ਦੇਖਦੇ ਕਿ ਬਿੱਲੀ ਹੈਗਾ ਕੁਛ ਹੋਰ ਆ, ਬਿੱਲੀ ਦੀ ਫੋਟੋ ਪਾ ਕੇ ਲਿਖਦੇ ਨੇ ਮਾਈ ਟਾਈਗਰ। ਪਿੰਡ ਵਾਲੇ ਹੱਸ ਪੈਂਦੇ ਨੇ, ਕੋਈ ਤਾਂ ਚੂਹੇ ਤੋਂ ਵੀ ਲਾਈਟ। ਕਿਸੇ ਵਾਲੇ ਕਿਸੇ ਵੇਲੇ ਕੋਈ ਸਟੋਰੀ ਪਾਉਣੀ ਪੈਂਦੀ ਹੈ, ਉਹ ਤੇ ਲਿਖਦੇ ਆ ਫੀਲਿੰਗ ਸੈਡ ਜਾਂ ਫੀਲਿੰਗ ਗੁੱਡ ਜਾਂ I am in mood ਜਾਂ ਕੁਛ ਹੋਰ, ਇਸ ਤਰ੍ਹਾਂ ਦੀਆਂ ਅੱਜ ਤੱਕ ਆਦਤਾਂ ਬਣ ਗਈਆਂ ਨੇ। ਪਰ ਹੱਥ ਵਿੱਚ ਚਿਪਸ ਤੇ ਕੋਲਡ ਡਰਿੰਕ ਤੇ ਲਿਖਦੇ ਆ ਮਸਤੀ ਵਾਲਾ ਵੀ। ਫਿਰ ਬੇਬੇ ਆਖਰ ਵਿੱਚ ਵੀਡੀਓ ਪਾਉਂਦੀ ਆ ਗੋਲ ਗੱਪੇ ਖਾਂਦਿਆਂ ਦੀ, ਤੇ ਕਮੈਂਟਾਂ ਵਿੱਚ ਲਿਖਦੀ ਹੈ, ਕਮੈਂਟਾਂ ਵਿੱਚ ਲਿਖਿਆ ਮਿਲਦਾ ਬੇਬੇ ਨੂੰ ਕਿ ਬੇਬੇ ਸਾਨੂੰ ਵੀ WhatsApp ਤੇ ਗੋਲ ਗੱਪੇ ਤੂੰ ਆਰਡਰ ਕਰ ਦੇ। ਸੋ ਫੇਸਬੁੱਕ ਦੀ ਜ਼ਿੰਦਗੀ ਹੈ, ਇਹ ਫੇਸਬੁੱਕ ਦੀ ਤੇ ਇੰਟਰਨੈਟ ਦੀ ਜ਼ਿੰਦਗੀ ਹੈ ਤੇ ਇੰਟਰਨੈਟ ਤੱਕ ਹੀ ਸੀਮਿਤ ਰਹਿ ਜਾਂਦੀ ਹੈ। ਤੇ ਅਸੀਂ ਇਸ ਇੰਟਰਨੈਟ ਦੀ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਭੁੱਲਦੇ ਜਾ ਰਹੇ ਹਾਂ, ਆਪਣੇ ਕਿਰਦਾਰਾਂ ਨੂੰ ਭੁੱਲਦੇ ਜਾ ਰਹੇ ਹਾਂ, ਆਪਣੇ ਅਕਸ ਨੂੰ ਵੀ ਭੁਲਾ ਚੁੱਕੇ ਹਾਂ, ਕਿਉਂਕਿ ਨੈੱਟ ਤੋਂ ਬਿਨਾਂ ਸਾਨੂੰ ਆਪਣੀ ਜ਼ਿੰਦਗੀ ਨਹੀਂ ਦਿਖਦੀ। ਜਦੋਂ ਸਾਡੇ ਫੋਨਾਂ ਦੇ ਵਿੱਚ ਨੈੱਟ ਖਤਮ ਹੋ ਜਾਂਦਾ ਨਾ, ਤਾਂ ਸਾਨੂੰ ਇੱਦਾਂ ਲੱਗਦਾ ਕਿ ਸਾਨੂੰ ਨਸ਼ੇ ਦੀ ਤੋੜ ਲੱਗ ਗਈ। ਇਹ ਵੀ ਇੱਕ ਨਸ਼ਾ ਹੈ। ਫੇਸਬੁੱਕ, ਇੰਸਟਾਗ੍ਰਾਮ ਜਾਂ YouTube ਦਾ ਨਸ਼ਾ ਚਿੱਟੇ ਨਾਲੋਂ ਵੀ ਭੈੜਾ। ਇਸ ਨਸ਼ੇ ਦੇ ਵਿੱਚ ਅਸੀਂ ਕੰਮ ਕਰਨਾ ਭੁੱਲ ਗਏ, ਆਪਣੇ ਪਰਿਵਾਰਾਂ ਨੂੰ ਭੁੱਲ ਗਏ, ਕਿਵੇਂ ਵਰਤੀਦਾ ਉਹ ਚੀਜ਼ਾਂ ਭੁੱਲ ਗਏ। ਸੋ ਇੰਟਰਨੈੱਟ ਜਿੱਥੇ ਤੱਕ ਸੀਮਿਤ ਆ ਉੱਥੇ ਤੱਕ ਸੀਮਿਤ ਰਹਿਣ ਦਿਓ, ਇਹਨੂੰ ਬਹੁਤਾ ਡੂੰਘਾਈ ਤੱਕ ਵਰਤਣ ਦੀ ਲੋੜ ਨਹੀਂ। ਸੋ ਅੱਜ ਸਾਡੀ ਅੱਜ ਦੀ ਵੀਡੀਓ ਇਹੀ ਸੀ ਕਿ ਅੱਜ ਤੱਕ ਜਾਂ ਅੱਜ ਦੇ ਦਿਨ ਵਿੱਚ ਸਾਡਾ ਜ਼ਿਆਦਾਤਰ ਟਾਈਮ ਫੋਨ 'ਤੇ ਸਪੈਂਡ ਹੁੰਦਾ। ਇਹਦੇ ਵਿੱਚੋਂ ਕੁਛ ਟਾਈਮ ਅਸੀਂ ਆਪਣਿਆਂ ਨੂੰ ਦਈਏ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਦਈਏ, ਕਿਉਂਕਿ ਆਹ ਜਿਹੜੇ ਬੱਚੇ ਨੇ ਇਹ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ। ਇਹਨਾਂ ਨੇ ਉਹੀ ਕੁਝ ਸਿੱਖਣਾ ਜੋ ਅਸੀਂ ਇਹਨਾਂ ਨੂੰ ਦੱਸਣਾ। ਸੋ ਚੰਗਾ ਸਿਖਾ ਲਓਗੇ ਚੰਗਾ ਸਿੱਖਣਗੇ, ਮਾੜਾ ਸਿਖਾ ਲਓਗੇ ਮਾੜਾ ਸਿੱਖਣਗੇ। ਸੋ ਐਂਡ ਵਿੱਚ ਬਹੁਤੀਆਂ ਗੱਲਾਂ ਨਹੀਂ ਕਰਦੇ। ਸੋ ਖੁਸ਼ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਲਾਸਟ ਵਿੱਚ ਆਪਣੇ ਭਤੀਜੇ ਦਾ ਵੀ ਮੈਸੇਜ ਸੁਣ ਲੈਂਦੇ।
ਦੱਸ ਵੀ ਕਿਵੇਂ ਦੀ ਲੱਗੀ ਵੀਡੀਓ, ਦੱਸ ਦਿਓ ਸਾਨੂੰ।
ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ?
ਤੇ ਲੈ ਵੀ ਦੱਸ ਦਿਓ ਫਿਰ ਵੀਡੀਓ ਕਿਵੇਂ ਦੀ ਲੱਗੀ ਤੇ ਆਪਣੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ।